ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸਿਰੀਏ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ, ਨੇੜੇ ਬਾਜਾਖਾਨਾ ਵੀ ਰਹਿ ਜਾਂਦਾ, ਇੱਕ ਸਾਈਡ ਭਗਤਾ ਰਹਿ ਜਾਂਦਾ, ਸੁਖਾਨੰਦ ਨਾਲ ਦਾ ਪਿੰਡ ਹੀ ਆ। ਸਿਰੀਏ ਵਾਲੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਬਹੁਤ ਚੰਗੀ ਫਾਰਮ ਦੀ ਤਾਜੀ ਸੂਈ ਸਵਾਈ ਐਚ ਐਫ ਨਸਲ ਦੀ ਟੌਪ ਦੀ ਵੈੜ ਵਿਖਾਉਣੀ ਹੈ। ਆਫ ਕੈਮਰਾ ਵੀਰ ਦੱਸਦਾ ਸੀਗਾ ਕਿ A to Z ਸਾਰਾ ਰਿਕਾਰਡ ਮਿਲੂ। ਆਪ ਵੀ ਚੰਗੇ ਸੀਮਨ ਦੀ ਆ, ਲੱਗਿਆ ਵੀ ਅੱਗੇ ਗਾਂ ਚੰਗਾ ਸੀਮਨ ਸੀ, ਮਗਰ ਬੱਚਾ ਵੱਛੀ ਆਈ ਹੈ, ਚੰਗੇ ਦੁੱਧ ਵਾਲੀ ਹੈ, ਸੋਹਣਾ ਬਾਡੀ ਸਟਰਕਚਰ ਹੈ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਹੈ, ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ। ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈ ਦਿੰਦਾ। ਐਚ ਐਫ ਨਸਲ ਦਾ ਨਗੀਨਾ ਹੀ ਆ। ਆਓ ਕਰਦੇ ਹਾਂ ਗੱਲਬਾਤ, ਦਿੰਦੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਦੱਸ ਦਈਏ ਜੀ।
ਨਾਮ ਜੀ ਕਾਲ ਸਿੰਘ ਜੀ।
ਭਗਤ ਕਿੰਨੀ ਕੁ ਬਾਟ ਇੱਥੋਂ ਬਾਈ?
ਭਗਤ ਵੀਰੇ ਚਾਰ ਕਿਲੋਮੀਟਰ ਜੀ।
ਬਾਜਾਖਾਨਾ?
ਬਾਜਾਖਾਨਾ ਜੀ ਛੇ ਕਿਲੋਮੀਟਰ।
ਠੀਕ ਹੈ। ਫੋਨ ਨੰਬਰ ਦੱਸ ਦਈਏ ਬਾਈ।
ਛਿਹੱਤਰ ਦੋ ਸੌ ਉਣਹੱਤਰ ਅਠਵੰਜਾ ਤਿੰਨ ਸੌ ਸੱਤਰ ਜੀ।
ਇੱਕ ਵਾਰੀ ਫੇਰ ਦੱਸ ਦਈਏ।
ਛਿਹੱਤਰ ਦੋ ਸੌ ਉਣਹੱਤਰ ਅਠਵੰਜਾ ਤਿੰਨ ਸੌ ਸੱਤਰ।
ਕਿੰਨਵਾਂ ਸੂਆ ਬਾਈ?
ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਸੂਈ ਨੂੰ ਸਮਾਂ?
ਸਮਾਂ ਵੀਰੇ ਇੱਕ ਘੰਟਾ ਜੀ।
ਘੰਟਾ ਕੀ ਹੋਇਆ, ਜੇਰ ਪੈਣੀ ਬਾਕੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜੇਰ ਪਾਣੀ ਬਾਕੀ ਹੈ ਜੀ।
ਕਿਹੜੇ ਸੀਮਨ ਦੀ ਹੈ ਬਾਈ?
ਵੀਰੇ ਇਹ ਜੈਬਰਾ ਦੀ ਆ।
ਬੱਚਾ ਮਗਰ?
ਬੱਚਾ ਵੀਰੇ ਏ ਬੀ ਐਸ ਰੇਡੀਓ ਦੇ ਜੀ, ਸਿਕਸ ਦੀ ਵੱਛੀ ਹੈ ਜੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਦਿੱਤਾ ਇਹਨੇ ਪਹਿਲੇ ਸੂਏ?
ਚਾਲੀ ਪਲੱਸ ਵੀਰ ਜੀ।
ਕੀ ਆਸ ਉਮੀਦ ਕੀ?
ਇੱਕ ਦੀ ਵੀਰੇ ਪੰਤਾਲੀ ਪਲੱਸ ਹੋਣਾ ਚਾਹੀਦਾ ਜੀ।
ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ ਬਾਈ। ਇੱਥੇ ਕਢਾ ਦਈਏ ਛੋਟਾ ਜਿਹਾ ਗੇੜਾ। ਨਹੀਂ, ਇੱਥੇ ਵਿਹੜੇ 'ਚ ਹੀ ਕਢਾ ਦਿਓ, ਕੋਈ ਗੱਲ ਨਹੀਂ, ਬਹੁਤ ਆਸਾਨ। ਦੋਸਤੋ, ਫਾਰਮ ਦੀ ਵੈੜ ਆ, ਦੂਜੇ ਸੂਏ ਸੂਈ ਆ, ਚਾਲੀ ਪਲੱਸ ਦੁੱਧ ਵੀਰ ਦੱਸਦਾ ਕਿ ਪਹਿਲੇ ਸੂਏ ਪਲੂਨ ਨੇ ਦਿੱਤਾ, ਦੂਜੇ ਸੂਏ ਸੂਈ ਆ, ਮਸਾਂ ਘੰਟਾ ਕੀ ਹੋਇਆ ਸੂਈ ਨੂੰ, ਜੇਰ ਪੈਣੀ ਹਜੇ ਬਾਕੀ, ਹੋਰ ਘੰਟੇ ਖੰਡ ਤੱਕ ਜੇਰ ਪੈ ਜੂਗੀ। ਹਾਈਟ ਵਾਲੇ ਪਾਸੋਂ ਐਕਸਟਰਾਆਰਡਨਰੀ ਸੋਹਣਾ ਬਾਡੀ ਸਟਰਕਚਰ ਆ, ਖੁੱਲ੍ਹੇ ਡੁੱਲੇ ਅੰਗਾਂ ਪੈਰਾਂ ਦੀ ਆ। ਦੋਸਤੋ, ਕੋਈ ਨਿੱਕੀ ਮਰੀ ਹੰਬੀ ਜੀ ਵੈੜ ਨਹੀਂ, ਕਮਾਲਾ ਬਈ, ਉਨਾਹਠ ਗਿਆਰਾਂ ਟਰੈਕਟਰ ਜਿੱਡੀ ਆ। ਬਾਕੀ ਮੁੜਦੀ ਤੁਸੀਂ ਵੇਖ ਹੀ ਰਹੇ ਹੋ, ਉੱਤੋਂ ਦੀ ਹੋ ਕੇ ਘੁੱਗਦੀ ਆ। ਪੰਤਾਲੀ ਪਲੱਸ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ, ਫੁੱਲ ਵੱਡੀ, ਦੂਜਾ ਸੂਆ, ਚੰਗੇ ਸੀਮਨ ਦੀ ਟੌਪ ਦੀ ਵੈੜ, ਬਹੁਤ ਸੋਹਣਾ ਵੱਡਾ ਜ਼ਬਰਦਸਤ ਹਵਾਨਾ ਤਿਆਰ ਕੀਤਾ, ਪੱਟਾਂ 'ਚ ਫਸਿਆ ਪਿਆ। ਹਵਾਨੇ ਵਾਲੇ ਪਾਸੋਂ ਐਕਸਟਰਾਆਰਡਨਰੀ ਸੇਵਾ ਸੰਭਾਲ ਵੀ ਬਾਈ ਉਹਨਾਂ ਦੀ ਪਿਛਲੇ ਪਰਿਵਾਰ ਦੀ ਫੁੱਲ ਕੀਤੀ ਹੋਈ ਆ। ਚਾਰ ਚੁਫੇਰੋਂ ਗੋਲ ਮਟੋਲ ਪਈ ਆ, ਬੰਨ ਲਾ ਬਾਈ, ਕੋਈ ਚੱਕਰ ਨਹੀਂ। ਉੱਪਰੋਂ ਸਵਾ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਜਿਹੜੇ ਭੈਣ ਭਰਾ ਦੇ ਪਸੰਦ ਆਊਗੀ, ਸਿਆਲੋ ਸਿਆਲ ਕਰਮਾਂ ਵਾਲੀ ਦੁੱਧ ਦੇ ਨਜ਼ਾਰੇ ਦੇ ਦੂਗੀ। ਇਹ ਤਾਂ ਕਰਮ ਵਾਲੀਆਂ ਦੁੱਧ ਵਾਲੀਆਂ ਮਸ਼ੀਨਾਂ ਹੀ ਆ, ਬੰਦਾ ਸੇਵਾ ਸੰਭਾਲ ਗੌਰ ਵਾਲਾ ਹੋਵੇ ਸਹੀ।
ਦੁੱਧ ਦੀਆਂ ਤਾਂ ਕਰਮਾਂ ਵਾਲੀਆਂ ਲਹਿਰਾਂ ਲਾ ਦਿੰਦੀਆਂ। ਥਣ ਬਹੁਤ ਚੰਗਾ ਮੁੱਠੀ ਵਾਲਾ, ਹੱਥੀ ਚਵਾਈ ਵਾਲਾ ਹਵਾਨਾ, ਸਾਰਾ ਬਰੀਕ ਬਰੀਕ ਵੇਨਜ ਨਾਲ ਭਰਿਆ ਪਿਆ। ਫੋਟ ਸ਼ਾਂਕ ਭੋਰਾ ਵੀ ਨਹੀਂ। ਦੂਸਰੀ ਸਾਈਡ ਤੋਂ ਵੀ ਵਿਖਾ ਦੇਣਾ ਆ ਦੋਸਤੋ, ਦੂਸਰੀ ਸਾਈਡ ਤੋਂ ਵੀ ਵੇਖ ਲਓ। ਭਾਵਾਂ ਕੋਈ ਭੈਣ ਭਰਾ ਹੱਥੀ ਚਵਾਈ ਕਰ ਲੇ, ਭਾਵਾਂ ਮਸ਼ੀਨ ਤੇ ਚਵਾਈ ਕਰ ਲੇ, ਥਣ ਦਾ ਸਾਈਜ਼ ਪੂਰਾ ਸੋਹਣਾ। ਮਗਰ ਬੱਚਾ ਵੀ ਬਹੁਤ ਚੰਗਾ, ਇੱਕ ਨਾ ਇੱਕ ਫ੍ਰੀ ਵਾਲੀ ਗੱਲ ਹੈ। ਜੇ ਕਿਤੇ ਬੱਚਾ ਹੁੰਦਾ ਲਿਜਾਣਾ ਫੇਰ ਵੀ ਪੈਣਾ ਸੀਗਾ, ਪਰ ਹੈਗੀ ਵੱਛੀ ਆ, ਵੱਛੀ ਵੀ ਫੁੱਲ ਹੀ ਚੰਗੀ ਆ, ਸੈਕਸਡ ਸੀਮਨ ਦੀ ਆ ਤੇ ਮਾਂ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਐਚ ਐਫ ਨਸਲ ਦਾ ਡਾਇਮੰਡ ਪੀਸ ਹੈ, ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਨਾ ਕੋਈ ਧਫੜੀ ਆ, ਨਾ ਕੋਈ ਧਫੜੀ ਦਾ ਨਿਸ਼ਾਨ ਆ, ਸ਼ੀਸ਼ੇ ਵਾਂਗੂ ਚਮਕਦੀ ਆ। ਮੁੱਲ ਬਾਈ ਜਾਇਜ਼ ਜਿਹਾ ਲੈਣ ਦੇਣ ਵਾਲਾ ਵੀਰ,
ਮੁੱਲ ਵੀਰੇ ਇੱਕ ਨੱਬੇ ਜੀ।
ਮਾਨਤਾਨ ਹੋ ਜੂ।
ਮਾਨਤਾਨ ਹੋ ਜੂ।
ਠੀਕ ਹੈ ਜੀ ਦੋਸਤੋ, ਬਿਲਕੁਲ ਜਾਇਜ਼ ਜੀ ਡਿਮਾਂਡ ਹੈ, ਇੱਕ ਲੱਖ ਨੱਬੇ ਹਜ਼ਾਰ, ਵਿੱਚੋਂ ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ, ਅਗਲਾ ਬੇਫਿਕਰ ਹੋ ਕੇ ਆ ਜੇ। ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਹੋ ਸਕਦਾ ਤੁਹਾਨੂੰ ਵੀਡੀਓ ਤੇ ਛੋਟੀ ਲੱਗੇ, ਵਜਨ ਘੱਟ ਲੱਗੇ, ਪਰ ਟੌਪ ਦੀ ਵੱਛੀ ਆ, ਪੂਰੀ ਭਾਰੀ ਫੁੱਲ ਵਜਨ ਵਾਲੀ ਆ ਤੇ ਵੱਡੇ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ ਆ। ਇਦਾਂ ਦੀ ਵੱਛੀ ਜੇ ਆਪਾਂ ਕਿਸੇ ਫਾਰਮ ਚੋਂ ਲੈਣੀ ਹੋਵੇ, ਤਿੰਨ ਚਾਰ ਲੱਖ ਤੋਂ ਘੱਟ ਕੋਈ ਫਾਰਮ ਵਾਲਾ ਏਡੀ ਵਹਿੜ ਨਹੀਂ ਦਿੰਦਾ, ਪਰ ਬਿਲਕੁਲ ਜਾਇਜ਼ ਮੁੱਲ ਇੱਕ ਲੱਖ ਨੱਬੇ ਹਜ਼ਾਰ, ਉਹਦੇ ਚੋਂ ਵੀ ਮੌਕੇ ਤੇ ਵੀਰ ਕਹਿੰਦਾ ਕੋਈ ਥੋੜਾ ਘਣਾ ਮਾਣ ਤਾਣ ਕਰ ਦੂੰਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਇੱਕ ਹੋਰ ਸਲਾਹ ਦਿੰਨਾ, ਬਾਕੀ ਮਰਜ਼ੀ ਤੁਸੀਂ ਆਪਦੀ ਕਰਨੀ ਆ, ਕਿਉਂਕਿ ਪੈਸੇ ਤੁਸੀਂ ਲਾਉਣੇ ਆ, ਮਰਜ਼ੀ ਤੁਹਾਡੀ ਚੱਲਣੀ ਆ, ਪਰ ਛੋਟੀ ਜੀ ਸਲਾਹ, ਜੇ ਕਿਸੇ ਭੈਣ ਭਰਾ ਨੇ ਨਵਾਂ ਫਾਰਮ ਦਾ ਕੰਮ ਸਟਾਰਟ ਕੀਤਾ ਹੋਵੇ, ਵਹਿੜਾਂ ਲੈਣੀਆਂ ਹੋਣ ਦੁੱਧ ਵਾਸਤੇ, ਤੇ ਟੌਪ ਦੀ ਵੱਛੀ ਆ, ਨਾਲੇ ਤਾਂ ਐਚ ਐਫ ਦੀ ਬਰੀਡ ਘਰੇ ਟੌਪ ਦੀ ਤਿਆਰ ਕਰ ਦੂਗੀ ਤੇ ਨਾਲੇ ਐਰਕੀ ਦੇ ਸੂਏ 'ਚ ਹੀ ਆਪਦੇ ਪੈਸੇ ਪੂਰੇ ਕਰ ਜੂ। ਚਾਲੀ ਪੰਤਾਲੀ ਕਿਲੋ ਦੁੱਧ ਬਹੁਤ ਹੁੰਦਾ ਤੇ ਇਹ ਕਰਮ ਵਾਲੀ ਨੇ ਖੁੱਲਾ ਪਿਆ ਦੇਣਾ, ਤੇ ਉਸ ਹਿਸਾਬ ਨਾਲ ਮੁੱਲ ਜਮਾਂ ਹੀ ਜਾਇਜ਼ ਹੈ ਇੱਕ ਲੱਖ ਨੱਬੇ ਹਜ਼ਾਰ, ਉਹਦੇ 'ਚੋਂ ਵੀ ਮੌਕੇ ਤੇ ਕੋਈ ਥੋੜਾ ਘਣਾ ਮਾਣ ਤਾਣ ਹੋ ਜੂ। ਫਾਰਮ 'ਚ ਤਾਂ ਐਡੀ ਵਹਿੜ ਤਿੰਨ ਚਾਰ ਲੱਖ ਤੋਂ ਘੱਟ ਕੋਈ ਵੀ ਨਹੀਂ ਦਿੰਦਾ। ਪਹਿਲਾਂ ਜੇ ਕਿਸੇ ਭੈਣ ਭਰਾ ਨੇ ਲੈਣੀ ਵੀ ਹੋਵੇ, ਦੋ ਚਾਰ ਫਾਰਮਾਂ 'ਚ ਤੁਰ ਫਿਰ ਕੇ ਗੇੜਾ ਦੇ ਆਓ, ਪ੍ਰਾਈਸ ਦਾ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਜਿਹੜੇ ਵੀ ਭੈਣ ਭਰਾ ਦੇ ਇਹ ਐਚ ਐਫ ਨਸਲ ਦੀ ਟੌਪ ਦੀ ਵੱਛੀ ਪਸੰਦ ਆਉਂਦੀ ਆ, ਦੂਜਾ ਸੂਆ ਨਵਾਂ ਹਾਣ ਆ, ਕੋਈ ਪੰਜ ਸੱਤ ਸੂਏ ਨਾਲੇ ਕਰਮ ਵਾਲੀ ਵਧੀਆ ਦੁੱਧ ਪਿਆਊ, ਤੁਸੀਂ ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਪਿੰਡ ਸਿਰੀਏ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਭਗਤਾ ਭਾਈ ਵੀ ਰਹਿ ਜਾਂਦਾ, ਨੇੜੇ ਬਾਜਾਖਾਨਾ ਵੀ ਆ, ਸੁਖਾਨੰਦ ਨਾਲ ਦਾ ਪਿੰਡ ਹੀ ਆ, ਮੋਗੇ ਜ਼ਿਲ੍ਹੇ ਦਾ ਲਾਸਟ ਪਿੰਡ ਆ ਤੇ ਇਹ ਪਹਿਲਾ ਪਿੰਡ ਆ ਸਿਰੀਏ ਵਾਲਾ ਬਠਿੰਡੇ ਜ਼ਿਲ੍ਹੇ ਦਾ। ਤੇ ਜੇ ਇਧਰੋਂ ਭਗਤੇ ਵਾਲੇ ਪਾਸੋਂ ਆਉਣੇ ਆ ਤਾਂ ਲਾਸਟ ਪਿੰਡ ਆ ਬਠਿੰਡੇ ਦਾ, ਅੱਗੇ ਮੋਗਾ ਸਟਾਰਟ ਹੋ ਜਾਂਦਾ ਸੁਖਾਨੰਦ ਤੋਂ। ਤੇ ਬਾਕੀ ਲਾਸਟ ਦੇ ਵਿੱਚ ਰੂਟੀਨ 'ਚ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।